ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਵੱਧ ਤੋਂ ਵੱਧ ਲਾਈਵ ਜੁੜ ਜਾਓ ਜੀ। ਵੱਧ ਤੋਂ ਵੱਧ ਜੁੜ ਜਾਓ ਜੀ। ਅੱਜ ਦਾ ਲਾਈਵ ਬਹੁਤ ਜ਼ਰੂਰੀ ਵਿਸ਼ੇ ਤੇ ਹੈ। ਸੋ ਵੀਰੋ, ਅੱਜ ਦਾ ਜਿਹੜਾ ਲਾਈਵ ਆਪ ਜੀ ਦੇ ਨਾਲ ਆਪਾਂ ਸਾਂਝ ਪਾਉਣ ਲੱਗੇ ਹਾਂ, ਉਹ ਹੈ ਪੁਰਾਤਨ ਜਿਹੜੇ ਮਹਾਰਾਜ ਦੇ ਸਰੂਪ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ, ਉਹਨਾਂ ਬਾਰੇ ਵਿਚਾਰ ਆਪ ਸਭ ਵੀਰਾਂ ਸੰਗਤਾਂ ਨਾਲ ਕਰਨੀ ਹੈ। ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜ ਜਾਓ, ਤਾਂ ਜੋ ਆਪਾਂ ਵਿਚਾਰ ਸ਼ੁਰੂ ਕਰੀਏ। ਸੋ ਅੱਜ ਦੀ ਜਿਹੜੀ ਵਿਚਾਰ ਹੈ, ਉਹ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ ਕਿ ਜਿਹੜੇ ਪੁਰਾਤਨ ਲੜੀਵਾਰ ਸਰੂਪ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਪਾਤਸ਼ਾਹੀ ਸਰੂਪ ਛਪਦੇ ਨੇ, ਉਹਨਾਂ ਦੇ ਵਿੱਚ ਕੁਝ ਕੁ ਚੀਜ਼ਾਂ ਜਿਹੜੀਆਂ ਨੇ, ਜਿਹੜੇ ਵਿਦਵਾਨ ਗ੍ਰੰਥੀ ਸਿੰਘ ਨੇ ਉਹ ਨੋਟ ਕਰਦੇ ਨੇ।
ਸੋ ਦਾਸ ਨੂੰ ਵੀ ਇਹ ਮਹਿਸੂਸ ਹੋਇਆ ਕਿ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਜਾ ਸਕੇ, ਕਿਉਂਕਿ ਜੇ ਆਪਾਂ ਪੁਰਾਤਨ ਸਰੂਪਾਂ ਦੀ ਗੱਲ ਕਰੀਏ, ਕੁਛ ਹੱਥ ਲਿਖਤ ਵੀ ਨੇ, ਕੁਛ ਲੜੀਵਾਰ ਜਿਹੜੇ ਸਰੂਪ ਨੇ ਪੁਰਾਤਨ ਹੱਥ ਲਿਖਤ ਨੇ ਜਾਂ ਲੜੀਵਾਰ ਸਰੂਪ ਬਾਅਦ ਦੇ ਵਿੱਚ ਛਾਪੇ ਗਏ ਨੇ। ਤਕਰੀਬਨ ਤਕਰੀਬਨ ਜਿਹੜੇ ਪਾਵਨ ਸਰੂਪ ਨੇ, ਪੁਰਾਤਨ ਨੇ, ਲੜੀਵਾਰ, ਉਹਨਾਂ ਦਾ ਜਿਹੜਾ ਤਤਕਰਾ ਹੈ ਤੇ ਜਿਹੜਾ ਹੁਣ ਪਦਛੇਦ ਸਰੂਪ ਨੇ ਉਹਨਾਂ ਦਾ ਤਤਕਰਾ ਹੈ, ਉਹਦੇ ਵਿੱਚ ਕਈ ਵੀਰਾਂ ਨੇ ਜਿਹੜੇ ਪੜ੍ਹਨ ਵਾਲੇ ਨੇ ਉਹਨਾਂ ਨੋਟ ਕੀਤਾ ਹੋਣਾ ਹੈ। ਦਾਸ ਦੇ ਕੋਲ ਤਕਰੀਬਨ 1940-41 ਦੀ ਛਪੀ ਹੋਈ ਜਿਹੜੀ ਦੋ ਲੜੀਵਾਰ ਸੈਂਚੀਆਂ ਨੇ, ਸੰਥਿਆ ਸੈਂਚੀਆਂ, ਦੋ ਭਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਉਹਦਾ ਜਦੋਂ ਤਤਕਰਾ ਸ਼ੁਰੂ ਹੁੰਦਾ ਹੈ, ਹੋਰ ਵੀ ਕਈ ਪੋਥੀਆਂ ਦੇ ਵਿੱਚ ਦਾਸ ਨੇ ਦੇਖਿਆ ਕਿ ਉਹਨਾਂ ਦੇ ਵਿੱਚ ਜਿੱਥੇ ਆਪਾਂ ਤਤਕਰੇ 'ਚ ਜਪ ਦੇਖਦੇ ਹਾਂ, ਜਿੱਥੇ ਸ਼ੁਰੂਆਤ ਹੁੰਦੀ ਹੈ ਜਪਜੀ ਸਾਹਿਬ ਜੀ ਦੀ, ਸੋ ਜਿਹੜੇ ਪੁਰਾਤਨ ਸਰੂਪ ਨੇ ਉਹਨਾਂ ਦੇ ਵਿੱਚ ਜਪ ਦੇ ਨਾਲ ਅੱਗੇ ਨਿਸ਼ਾਨ ਲਿਖਿਆ ਹੁੰਦਾ, ਜਪ ਨਿਸ਼ਾਨ। ਜਿਹੜੇ ਹੁਣ ਵਾਲੇ ਸਰੂਪ ਨੇ ਉੱਥੇ ਇਕੱਲਾ ਜਪ ਹੀ ਹੁੰਦਾ ਹੈ। ਸੋ ਇਹ ਪੁਰਾਤਨ ਕੀ ਲਿਖਣ ਸ਼ੈਲੀ ਸੀ? ਕੋਈ ਵੀ ਆਪਣੇ ਨਾਲ ਵਿਦਵਾਨ ਸੱਜਣ ਜਿਹੜਾ ਲਾਈਵ ਜੁੜਿਆ ਹੋਇਆ ਹੈ, ਜ਼ਰੂਰ ਵਿਚਾਰਾਂ ਦੀ ਸਾਂਝ ਪਾਏ ਕਿ ਉਹ ਜਿਹੜੀ ਲਿਖਣ ਸ਼ੈਲੀ ਸੀ ਉਹਦੇ ਵਿੱਚ ਨਿਸ਼ਾਨ ਜਿਹੜਾ ਲਿਖਿਆ ਹੁੰਦਾ ਸੀ ਉਹ ਪੁਰਾਤਨ ਸਰੂਪਾਂ ਦੇ ਵਿੱਚ ਕਿਉਂ ਲੱਗਿਆ ਸੀ ਤੇ ਅੱਜ ਜਿਹੜੇ ਸਰੂਪ ਨੇ ਛਪ ਰਹੇ ਨੇ ਉਹਨਾਂ ਦੇ ਵਿੱਚ ਕਿਉਂ ਨਹੀਂ, ਜਾਂ ਉਹਦੇ ਬਾਰੇ ਕੋਈ ਐਸਾ ਵੀਰ ਸਾਡਾ ਜਿਸ ਨੇ ਉਸ ਚੀਜ਼ ਨੂੰ ਸਮਝਿਆ, ਪੜ੍ਹਿਆ ਜਾਂ ਵਿਚਾਰਿਆ, ਸੋ ਜ਼ਰੂਰ ਕਿਰਪਾ ਕਰਕੇ ਕਮੈਂਟ ਦੇ ਵਿੱਚ ਦੱਸਣ ਦੀ ਕਿਰਪਾਲਤਾ ਕਰੇ ਕਿ ਉਹਨਾਂ ਸਰੂਪਾਂ ਦੇ ਵਿੱਚ ਜਪ ਦੇ ਨਾਲ ਤਤਕਰੇ ਦੇ ਵਿੱਚ ਨਿਸ਼ਾਨ ਕਿਉਂ ਲਾਇਆ ਜਾਂਦਾ ਸੀ, ਅੱਜ ਦੇ ਸਰੂਪਾਂ ਵਿੱਚ ਉਹ ਨਹੀਂ।
ਇੱਕ ਦੋ ਚੀਜ਼ਾਂ ਹੋਰ ਨੇ ਜੋ ਦਾਸ ਨੇ ਨੋਟ ਕੀਤੀਆਂ ਨੇ, ਉਹਨਾਂ ਦਾ ਥੋੜ੍ਹਾ ਫਰਕ ਹੈ, ਪਰ ਚਲੋ ਇੱਕ ਕੋਈ ਲਗ ਮਾਤਰ ਛਪਾਈ ਦਾ ਆਪਾਂ ਜਾਂ ਲਿਖਣ ਸ਼ੈਲੀ ਦਾ ਕੁਛ ਆਪਾਂ ਕਹਿ ਸਕਦੇ ਹਾਂ, ਪਰ ਇੱਕ ਪੂਰਾ ਜਿਹੜਾ ਸ਼ਬਦ ਹੈ, ਅੱਖਰ ਹੈ, ਉਹ ਜਿਹੜਾ ਪੁਰਾਤਨ ਸਰੂਪਾਂ ਦੇ ਵਿੱਚ ਲੱਗਿਆ ਹੁੰਦਾ ਸੀ ਜਪ ਨਿਸ਼ਾਨ, ਤੇ ਅੱਜ ਵਾਲਿਆਂ 'ਚ ਜਪ, ਇਹਦਾ ਫਰਕ ਕਿਉਂ ਹੈ? ਕਿਉਂਕਿ ਸਰੂਪ ਜੇ ਆਪਾਂ ਸੋਸ਼ਲ ਮੀਡੀਆ ਦਾ ਯੁੱਗ ਹੈ ਦੇਖੀਏ, ਬਹੁਤ ਬਹੁਤ ਪੁਰਾਤਨ ਸਰੂਪ ਜਿਹੜੇ ਨੇ ਜਾਂ ਗੁਰਬਾਣੀ ਦੀ ਪੋਥੀਆਂ ਨੇ, ਕਈ ਐਸੇ MP ਦੇ ਵਿੱਚ, ਬਿਹਾਰ ਦੇ ਵਿੱਚ ਜਾਂ ਹੋਰ ਕਈ ਐਸੇ ਮੱਠ ਨੇ ਜਿੱਥੇ ਉਹ ਹੱਥ ਲਿਖਤ ਪੁਰਾਤਨ ਸਰੂਪ ਵੀ ਸਾਧੂਆਂ ਦੇ ਡੇਰਿਆਂ 'ਤੇ ਪਏ ਨੇ। ਖਾਸ ਕਰਕੇ ਮੈਂ ਜ਼ਿਕਰ ਕਰਾਂਗਾ ਗਿਆਨੀ ਭਗਵਾਨ ਸਿੰਘ ਜੀ ਖੋਜੀ, ਖੋਜ ਵਿਚਾਰ ਮੇਰੇ ਖਿਆਲ ਉਹਨਾਂ ਦਾ ਸੋਸ਼ਲ ਮੀਡੀਆ 'ਤੇ ਚੈਨਲ ਹੈ। ਉਸ 'ਤੇ ਉਹ ਕਾਫੀ ਪੁਰਾਤਨ ਜਿਹੜੇ ਗੁਰੂ ਘਰ ਨੇ, ਉਹ ਭਾਵੇਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨਾਲ ਸੰਬੰਧਿਤ ਨੇ ਜਾਂ ਦਸਾਂ ਪਾਤਸ਼ਾਹਾਂ 'ਚੋਂ ਕਿਸੇ ਵੀ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਨੇ, ਜਾਂ ਪੁਰਾਤਨ ਜਿਹੜੇ ਨਿਰਮਲੇ ਸਾਧੂ ਸਨ ਜਾਂ ਉਹਨਾਂ ਦੇ ਮੱਠ ਸੀ ਜਿੱਥੇ ਡੇਰੇ ਬਣੇ ਨੇ, ਉੱਥੇ ਉਹ ਪਹੁੰਚ ਕਰਕੇ ਬੜੀ ਬੜੀ ਦੁਰਲਭ ਇਤਿਹਾਸਿਕ ਸਥਾਨਾਂ 'ਤੇ ਉਹ ਦਰਸ਼ਨ ਕਰਾਉਂਦੇ ਨੇ। ਉਹ ਵੀ ਕਈ ਵਾਰ ਇਹਨਾਂ ਚੀਜ਼ਾਂ ਦਾ ਜ਼ਿਕਰ ਕਰਦੇ ਨੇ। ਕਈ ਸਰੂਪ ਸਾਨੂੰ ਇਹੋ ਜਿਹੇ ਦੇਖਣ ਨੂੰ ਮਿਲਦੇ ਨੇ। ਇੱਕ ਸਰੂਪ ਦੀ ਦਾਸ ਕੋਲ ਫੋਟੋ ਆਈ ਜੋ ਤਕਰੀਬਨ ਉਸ 'ਤੇ ਲਿਖਿਆ ਕਿ ਇਹ 60-70 ਸਾਲ ਪੁਰਾਤਨ ਸਰੂਪ ਹੈ, ਜਲੰਧਰ ਦੇ ਕਿਸੇ ਗੁਰਦੁਆਰਾ ਸਾਹਿਬ ਵਿਖੇ ਪਿਆ ਹੈ। ਉਹ ਪੂਰੇ ਦਾ ਪੂਰਾ ਸਰੂਪ ਉਰਦੂ ਭਾਸ਼ਾ 'ਚ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਾਸ ਨੇ ਉਹਦਾ ਜੋ ਅੱਜ ਦਾ ਲਾਈਵ ਚੱਲ ਰਿਹਾ ਉਸ 'ਤੇ ਵੀ ਉਹਦਾ ਜਿਹੜਾ ਫੋਟੋ ਲਾਇਆ, ਆਪ ਜੀ ਦੇਖ ਸਕਦੇ ਹੋ। ਸੋ ਕਹਿਣ ਤੋਂ ਭਾਵ ਕਿ ਬਹੁਤ ਬਹੁਤ ਪੁਰਾਤਨ ਸਰੂਪ ਨੇ, ਪਰ ਤਕਰੀਬਨ ਸਰੂਪਾਂ ਦੇ ਕਿਤੇ ਨਾ ਕਿਤੇ ਥੋੜ੍ਹਾ ਥੋੜ੍ਹਾ ਫਰਕ ਸਾਨੂੰ ਹਰ ਇੱਕ ਜਗ੍ਹਾ ਮਿਲਦਾ ਹੈ। ਇਹ ਅੱਗੇ ਤੋਂ ਅੱਗੇ ਜਿਉਂ ਲਿਖਤੀ ਹੋਈ ਉਹਨਾਂ ਦੇ ਵਿੱਚ ਫਰਕ ਪਿਆ ਜਾਂ ਵਿਦਵਾਨ ਸੱਜਣ ਦੱਸ ਸਕਦੇ ਨੇ। ਪਰ ਜਿਹੜੀ ਗੱਲ ਇਹ ਆਪਾਂ ਵਿਚਾਰਨ ਵਾਲੀ ਅੱਜ ਕਰ ਰਹੇ ਸੀ ਕਿ ਜਿਹੜਾ ਤਤਕਰੇ ਦੇ ਵਿੱਚ ਉਹ ਜਪ ਨਿਸ਼ਾਨ ਲਿਖਿਆ ਉਹ ਪੁਰਾਤਨ ਸਰੂਪਾਂ ਤੇ ਪੁਰਾਤਨ ਪੋਥੀਆਂ ਦੇ ਵਿੱਚ ਹੀ ਕਿਉਂ ਮਿਲਦਾ ਹੈ, ਅੱਜ ਜਿਹੜੇ ਨਵੇਂ ਸਰੂਪ ਛਪ ਰਹੇ ਨੇ ਉਹਦੇ ਵਿੱਚ ਕਿਉਂ ਨਹੀਂ? ਸੋ ਮੇਰੀ ਵੀਰਾਂ ਨੂੰ ਬੇਨਤੀ ਹੈ, ਜਿਹੜੇ ਆਪ ਜੀ ਲਾਈਵ ਦੇਖ ਰਹੇ ਹੋ, ਕਿਰਪਾ ਕਰਕੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਆਪ ਜੀ ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋ, ਆਪੋ ਆਪਣੇ ਏਰੀਏ ਦਾ ਨਾਮ ਜ਼ਰੂਰ ਦੱਸਿਓ। ਸੋ ਜੇ ਆਪ ਜੀ ਨੂੰ ਵਿਚਾਰ ਚੰਗੀ ਲੱਗਦੀ ਹੋਵੇ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਅੱਗੇ ਤੋਂ ਅੱਗੇ ਆਪਣਾ ਜਿਹੜਾ ਮੈਸੇਜ ਆ ਆਪ ਸਭ ਵੀਰਾਂ ਤੱਕ ਪਹੁੰਚਦਾ ਹੋਵੇ। ਸੋ ਆਪਾਂ ਗੱਲ ਕਰ ਰਹੇ ਸੀ ਕਿ ਇਹ ਫਰਕ ਕਿਉਂ, ਆਖਰ ਜਿੰਨੇ ਵੀ ਸਰੂਪ ਨੇ ਉਹਨਾਂ ਦੇ ਵਿੱਚ ਜੋ ਵੀ ਪੁਰਾਤਨ ਲਿਖੀ ਗਈ ਗੁਰਬਾਣੀ ਹੈ ਉਹਦੇ ਵਿੱਚ ਫਰਕ ਹੋਣਾ ਨਹੀਂ ਚਾਹੀਦਾ, ਜਾਂ ਇਸ ਦਾ ਫਰਕ ਪੈਣ ਦਾ ਕਾਰਨ ਕੀ ਹੈ? ਸੋ ਜਾਂ ਪੁਰਾਤਨ ਲਿਖਣ ਦੇ ਵਿੱਚ ਕੁਝ ਐਸੀ ਸ਼ੈਲੀ ਸੀ ਜੋ ਅੱਜ ਨਹੀਂ। ਸੋ ਇਸ ਬਾਰੇ ਆਪਾਂ ਵਿਚਾਰ ਕਰ ਰਹੇ ਹਾਂ, ਕਿਉਂਕਿ ਦੇਖੋ ਗੁਰੂ ਪਿਆਰਿਓ ਕਿ ਵਿਚਾਰ ਸਭ ਤੋਂ ਵੱਡੀ ਗੱਲ ਹੈ। ਸੋ ਵਿਚਾਰ ਜਦੋਂ ਆਪਾਂ ਕਰਾਂਗੇ, ਕੁਛ ਨਾ ਕੁਛ ਆਪਾਂ ਨੂੰ ਵਧੀਆ ਜਿਹੜਾ ਹੈ ਉਹ ਸਿੱਖਣ ਨੂੰ ਮਿਲੂਗਾ। ਸੋ ਇਸੇ ਕਰਕੇ ਆਪਾਂ ਆਪ ਜੀ ਨਾਲ ਵਿਚਾਰ ਕਰ ਰਹੇ ਸੀ ਕਿ ਆਪ ਸਭ ਵੀਰਾਂ ਦੇ ਨਾਲ ਆਪਾਂ ਵਿਚਾਰ ਕਰੀਏ। ਕੋਈ ਵੀ ਜਿਹੜਾ ਵੀਰ ਆਪਾਂ ਨੂੰ ਦੱਸ ਸਕਦਾ ਹੋਵੇ ਇਸ ਪ੍ਰਤੀ ਕਿ ਇਹ ਜਿਹੜਾ ਆਪਾਂ ਪਾਵਨ ਸਰੂਪਾਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਅੰਗਾਂ ਦਾ ਤੇ ਫਰਕ ਹੈ ਹੀ। ਸੋ ਇੱਕ ਦਿਨ ਇੱਕ ਵੀਰ ਦੱਸ ਰਿਹਾ ਸੀ ਕਿ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਾਵਨ ਸਰੂਪ ਪ੍ਰਕਾਸ਼ ਹੁੰਦੇ ਨੇ, ਉਹ ਤਕਰੀਬਨ 1500 ਅੰਗ ਤੱਕ ਸਰੂਪ ਨੇ, ਤੇ ਜਿਹੜੇ ਹੁਣ ਛਪਾਈ ਹੁੰਦੀ ਹੈ ਪਾਵਨ ਸਰੂਪਾਂ ਦੀ ਉਹ 1430 ਅੰਗ ਤੱਕ ਹੈ। ਸੋ ਭਾਵੇਂ ਪੁਰਾਤਨ ਹੈ ਭਾਵੇਂ ਅਜੋਕੇ ਸਮੇਂ ਦੇ ਵਿੱਚ ਸਰੂਪ ਨੇ, ਛਪਾਈ ਤੇ ਤਤਕਰਾ ਇੱਕੋ ਜਿਹਾ ਵੈਸੇ ਹੋਣਾ ਚਾਹੀਦਾ ਹੈ। ਇਸ ਬਾਬਤ ਸਾਡੇ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ, ਵਿਦਵਾਨ ਸੱਜਣ ਨੇ, ਉਹਨਾਂ ਨੂੰ ਵੀ ਵਿਚਾਰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਪੁਰਾਤਨ ਸਰੂਪ ਤੇ ਜਿਹੜੇ ਅੱਜ ਨਵੇਂ ਸਰੂਪ ਛਪ ਰਹੇ ਨੇ ਜਾਂ ਪੁਰਾਤਨ ਸੰਥਿਆ ਦੀ ਪੋਥੀਆਂ ਨੇ ਤੇ ਜਿਹੜੀ ਹੁਣ ਸਮੇਂ ਦੇ ਵਿੱਚ ਛਪ ਰਹੀਆਂ ਨੇ, ਉਹਨਾਂ ਨੂੰ ਜਦੋਂ ਇਕੱਠੇ ਕਰਕੇ ਦੇਖਾਂਗੇ ਤੇ ਆਪਣੇ ਮਨ ਦੇ ਵਿੱਚ ਉਲਝਣ ਪੈਦਾ ਹੁੰਦੀ ਹੈ।
ਕਿ ਕਿਹੜਾ ਇਹਦੇ 'ਚ ਸਹੀ ਮੰਨੀਏ। ਜੇ ਫਰਕ ਕੋਈ ਛਪਾਈ ਦੇ ਵਿੱਚ ਆਪਾਂ ਨੂੰ ਲੱਗਦਾ ਹੈ ਤੇ ਆਪਾਂ ਕਿਸ ਨੂੰ ਸਹੀ ਮੰਨਾਂਗੇ? ਕਿਉਂਕਿ ਇਤਿਹਾਸ ਜਿਹੜਾ ਸਾਡੇ ਕੋਲ ਹੈ, ਉਹ ਵਿਦਵਾਨਾਂ ਨੇ ਆਪੋ ਆਪਣੀ ਸਮਝ ਮੁਤਾਬਕ ਲਿਖਿਆ। ਪਰ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ, ਪਾਵਨ ਪਵਿੱਤਰ ਗੁਰਬਾਣੀ, ਉਸ ਨੂੰ ਸਤਿਗੁਰਾਂ ਨੇ ਇੱਕ ਲੌਕ, ਇੱਕ ਕੁੰਜੀਆਂ ਲਾਈਆਂ ਹੋਈਆਂ ਨੇ, ਉਹਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਸੋ ਇਹੀ ਵਿਚਾਰ ਆਪ ਸਭ ਵੀਰਾਂ ਦੇ ਨਾਲ ਆਪਾਂ ਅੱਜ ਸਾਂਝਾ ਕਰਨ ਲੱਗੇ ਹਾਂ। ਸੋ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਵੀ ਵੀਰ ਕੋਲ ਐਸਾ ਗਰੁੱਪ ਹੈ ਜਿਸ ਦੇ ਵਿੱਚ ਤਖਤਾਂ ਦੇ ਕੋਈ ਸਿੰਘ ਸਾਹਿਬਾਨ ਜਾਂ ਕੋਈ ਵਿਦਵਾਨ, ਕਥਾਵਾਚਕ, ਪ੍ਰਚਾਰਕ, ਉਸ ਗਰੁੱਪਾਂ ਵਿੱਚ ਇਸ ਆਪਣੇ ਅੱਜ ਦੇ ਲਾਈਵ ਨੂੰ ਜ਼ਰੂਰ ਸ਼ੇਅਰ ਕਰਿਓ। ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਜਿੱਥੇ ਕੋਈ ਗ੍ਰੰਥੀ ਸਿੰਘਾਂ ਦਾ, ਪ੍ਰਚਾਰਕ ਸਿੰਘਾਂ ਦਾ ਗਰੁੱਪ ਹੈ, ਤਾਂ ਜੋ ਆਪਾਂ ਇਸ ਵਿਸ਼ੇ ਤੇ ਖੁੱਲ੍ਹ ਕੇ ਵਿਚਾਰ ਕਰ ਸਕੀਏ। ਕਿਉਂਕਿ ਸਾਡਾ ਅਜੋਕਾ ਜਿਹੜਾ ਵਰਗ ਹੈ, ਪ੍ਰਚਾਰਕ ਜਿਹੜੀ ਸ਼੍ਰੇਣੀ ਹੈ, ਉਸ ਨੂੰ ਇਸ ਤੇ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ। ਕਿਉਂਕਿ ਜੇ ਆਪਾਂ ਵਿਚਾਰ ਕਰਾਂਗੇ ਤਾਂ ਆਪਾਂ ਨੂੰ ਕੁਛ ਨਾ ਕੁਛ ਇਹਦੇ ਵਿੱਚੋਂ ਚੰਗਾ ਪ੍ਰਾਪਤ ਹੋਏਗਾ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਵੀ ਆਪਾਂ ਕੁਛ ਨਾ ਕੁਛ ਚੰਗਾ ਮੈਸੇਜ, ਚੰਗਾ ਗਿਆਨ ਦਾ ਜਿਹੜਾ ਭੰਡਾਰ ਉਹ ਸੌਂਪ ਸਕਾਂਗੇ। ਕਿਉਂਕਿ ਅੱਜ ਦਾ ਜਿਹੜਾ ਹਾਲਾਤ ਹੈ, ਜੇ ਆਪਾਂ ਗ੍ਰੰਥੀ ਸਿੰਘਾਂ ਦੀ ਗੱਲ ਕਰੀਏ, ਪਹਿਲੀ ਗੱਲ ਤੇ ਨਵਾਂ ਗ੍ਰੰਥੀ ਸਿੰਘ ਇਸ ਪਾਸੇ ਕੋਈ ਲੱਗਣ ਨੂੰ ਤਿਆਰ ਨਹੀਂ। ਜਿਹੜੇ ਪੁਰਾਣੇ ਨੇ ਉਹ ਛੱਡੀ ਜਾਂਦੇ ਨੇ, ਹੌਲੀ ਹੌਲੀ ਬਿਰਧ ਹੋਈ ਜਾਂਦੇ ਨੇ। ਸੋ ਆਪਣੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਵੀਰਾਂ ਦਾ ਜਿਹੜਾ ਇੰਟਰਸਟ, ਵੱਧ ਤੋਂ ਵੱਧ ਵੀਰਾਂ ਦਾ ਜਿਹੜਾ ਰੁਝਾਨ ਇਸ ਪਾਸੇ ਹੋਵੇ, ਤਾਂ ਜੋ ਵੱਧ ਤੋਂ ਵੱਧ ਵੀਰ ਇਸ ਚੀਜ਼ ਨੂੰ ਸਮਝ ਸਕਣ, ਵੱਧ ਤੋਂ ਵੱਧ ਵੀਰ ਇਸ ਪਾਸੇ ਲੱਗ ਸਕਣ। ਜ਼ਰੂਰੀ ਨਹੀਂ ਕਿ ਆਪਾਂ ਗ੍ਰੰਥੀ ਬਣਨਾ ਹੈ। ਧਰਮ ਦੀ, ਗੁਰਬਾਣੀ ਦੀ, ਗੁਰ ਇਤਿਹਾਸ ਦੀ ਜਾਣਕਾਰੀ ਵੈਸੇ ਵੀ ਆਪਾਂ ਨੂੰ ਹੋਣੀ ਜ਼ਰੂਰੀ ਚਾਹੀਦੀ ਹੈ। ਨਾ ਵੀ ਆਪਾਂ ਗ੍ਰੰਥੀ ਸਿੰਘ ਪ੍ਰਚਾਰਕ ਬਣੀਏ, ਹਰ ਇੱਕ ਸਿੱਖ ਦਾ ਇਹ ਫਰਜ਼ ਬਣਦਾ ਹੈ ਕਿ ਆਪਣੇ ਧਰਮ ਬਾਰੇ, ਆਪਣੇ ਇਤਿਹਾਸ ਬਾਰੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਗੁਰਬਾਣੀ ਵਾਸਤੇ ਆਪਣੇ ਕੋਲ ਗਿਆਨ ਹੋਣਾ ਚਾਹੀਦਾ ਹੈ, ਉਸ ਦੀ ਆਪਾਂ ਨੂੰ ਥੋੜ੍ਹੀ ਤੇ ਨੌਲੇਜ ਹੋਣੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਨੂੰ ਹੋਏਗੀ ਤੇ ਤਾਂ ਅੱਗੇ ਆਪਾਂ ਆਪਣੇ ਬੱਚਿਆਂ ਨੂੰ ਦੱਸਾਂਗੇ, ਪੀੜ੍ਹੀ ਦਰ ਪੀੜ੍ਹੀ ਤਾਂ ਇਹ ਜਿਹੜਾ ਸਿਲਸਿਲਾ ਚੱਲਦਾ ਰਹੇਗਾ। ਸੋ ਲੋੜ ਹੈ ਅੱਜ ਆਪਣੇ ਬੱਚਿਆਂ ਨੂੰ ਇਹ ਚੀਜ਼ ਦੱਸਣ ਦੀ। ਨਿਰਾ ਆਪਾਂ ਗ੍ਰੰਥੀ ਸਿੰਘਾਂ 'ਤੇ ਡਿਪੈਂਡ ਨਾ ਰਹੀਏ, ਪ੍ਰਚਾਰਕ ਸਿੰਘਾਂ 'ਤੇ, ਕਿ ਉਹੀ ਦੱਸਣਗੇ ਗੁਰਬਾਣੀ ਬਾਰੇ। ਅਸੀਂ ਆਪ ਪੜ੍ਹੀਏ ਤੇ ਆਪ ਵਿਚਾਰੀਏ, ਆਪ ਸਤਿਗੁਰਾਂ ਦੀ ਸੇਵਾ ਕਰੀਏ, ਕਿਉਂਕਿ ਸੱਚੇ ਪਾਤਸ਼ਾਹ ਜੀ ਦਾ ਫਰਮਾਨ ਹੈ, ਜਿਨ ਸੇਵਿਆ ਤਿਨ ਪਾਇਆ ਮਾਨ। ਤੇ ਜਿਨ੍ਹਾਂ ਨੇ ਸੇਵਾ ਕੀਤੀ ਭਾਵਨਾ ਦੇ ਤਹਿਤ, ਭਾਵਨਾ ਰੱਖ ਕੇ, ਸ਼ਰਧਾ ਰੱਖ ਕੇ, ਉਹਨਾਂ ਨੂੰ ਹੀ ਮਾਨ ਪ੍ਰਾਪਤ ਹੋਇਆ। ਸੋ ਅੱਜ ਦਾ ਜਿਹੜਾ ਆਪਣਾ ਵਿਸ਼ਾ ਸੀ, ਉਸ ਬਾਰੇ ਆਪ ਸਭ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਵਿਚਾਰ ਕਰਿਓ। ਆਪ ਜੀ ਕੋਲ ਅੱਜ ਦੀ ਵਿਚਾਰ ਬਾਰੇ ਕੋਈ ਸੰਬੰਧਿਤ ਸਵਾਲ ਜਵਾਬ ਹੋਵੇ ਤੇ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ, ਤੇ ਇਹ ਵੀ ਆਪ ਜੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਆਪ ਜੀ ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋ। ਸੋ ਸਾਰੇ ਵੀਰਾਂ ਦਾ ਲਾਈਵ ਜੁੜਨ ਦੇ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।